ਹਾਂਜੀ, ਸਤਿ ਸ਼੍ਰੀ ਅਕਾਲ ਜੀ। ਅੱਜ ਆਪਾਂ ਤੁਹਾਨੂੰ ਦੱਸਾਂਗੇ ਵੀ ਹਰ ਇੱਕ ਸਾਈਜ਼ ਦੀ ਸਲਵਾਰ ਦੇ ਵਿੱਚ ਆਪਾਂ ਨੂੰ ਬੈਲਟ ਕਿੰਨੇ ਇੰਚ ਦੀ ਪਾਉਣੀ ਚਾਹੀਦੀ ਹੈਗੀ, ਕਿਉਂਕਿ ਜੇ ਆਪਣੀ ਬੈਲਟ ਟਾਈਟ ਹੋ ਜਾਵੇ, ਵੀ ਆਪਣੀ ਸਹੀ ਨਾਪ ਦੀ ਨਾ ਹੋਵੇ, ਤਾਂ ਜਿਹੜੇ ਆਪਣੇ ਸਲਵਾਰ ਦੇ ਪੌਂਚੇ ਨੇ ਉਹ ਸਿੱਧੇ ਨਹੀਂ ਰਹਿੰਦੇ ਹੈਗੇ, ਉਹ ਟੇਢੇ ਜਾਣ ਲੱਗ ਜਾਂਦੇ ਨੇ। ਉਹ ਦੋਵੇਂ ਆਲੇ ਦੁਆਲੇ ਮਤਲਬ ਕਿ ਫੈਲ ਕੇ ਰਹਿੰਦੇ ਨੇ ਜਿਹੜੇ ਆਪਣੇ ਸਲਵਾਰ ਦੇ ਪੌਂਚੇ ਨੇ। ਆਪਾਂ ਨੂੰ ਸਲਵਾਰ ਦੀ ਬੈਲਟ ਦੀ ਕਟਿੰਗ ਕਰਨ ਦੇ ਲਈ ਜੇ ਤੁਸੀਂ ਆਪਣੀ ਬਾਡੀ ਤੋਂ ਨਾਪ ਲੈਣਾ, ਤਾਂ ਤੁਸੀਂ ਹਿੱਪ ਦਾ ਨਾਪ ਲੈਣ ਤੋਂ ਬਾਅਦ ਜਿੰਨੀ ਤੁਹਾਡੀ ਹਿੱਪ ਦਾ ਨਾਪ ਹੈਗਾ, ਉਹਦੇ ਵਿੱਚ ਤੁਸੀਂ 5 ਇੰਚ ਲੂਜ਼ਿੰਗ ਦੇਣੀ ਹੈਗੀ। ਤੇ ਇਸ ਤਰ੍ਹਾਂ ਬਾਡੀ ਤੋਂ ਨਾਪ ਲੈ ਕੇ ਬੈਲਟ ਦੀ ਕਟਿੰਗ ਹੋ ਜਾਂਦੀ ਹੈ। ਜੇ ਤੁਸੀਂ ਬਣੇ ਹੋਏ ਸਟਿਚ ਕੀਤੇ ਹੋਏ ਕਮੀਜ਼ ਤੋਂ ਨਾਪ ਲੈ ਕੇ ਵੀ ਆਪਣੀ ਸਲਵਾਰ ਦੀ ਬੈਲਟ ਦੀ ਕਟਿੰਗ ਹੋ ਜਾਂਦੀ ਹੈ। ਦੇਖੋ, ਜਿੰਨੀ ਤੁਹਾਡੀ ਕੁੜਤੀ ਦੀ ਹਿੱਪ ਆ ਗਈ, ਦੇਖੋ ਜਿਵੇਂ ਇਹਨਾਂ ਦੀ ਹਿੱਪ ਹੈਗੀ ਹੈ 21 ਇੰਚ, ਇਹਦੇ ਵਿੱਚ ਜਿੰਨੀ ਤੁਹਾਡੀ ਹਿੱਪ ਆ ਉਹਦੇ ਵਿੱਚ ਤੁਸੀਂ 4 ਇੰਚ ਪਲੱਸ ਕਰ ਦੇਣਾ। 4 ਇੰਚ ਪਲੱਸ ਕਰਕੇ 25 ਇੰਚ ਆ ਗਿਆ ਜੀ। ਆਪਾਂ ਦੇਖੋ ਜਿਹੜੀ ਬੈਲਟ ਦੀ ਕਟਿੰਗ ਆ ਉਹ 25 ਇੰਚ ਤੇ ਕੀਤੀ ਹੈਗੀ, ਠੀਕ ਹੈ ਜੀ। ਅੱਧਾ ਅੱਧਾ ਇੰਚ ਦੋਵੇਂ ਪਾਸੇ ਸਿਲਾਈ 'ਚ ਆ ਜਾਣਾ, ਅੱਧਾ ਇੰਚ ਇੱਧਰ ਤੇ ਅੱਧਾ ਇੰਚ ਇੱਧਰ। ਜਿਹੜੀ ਆਪਣੀ ਸਲਵਾਰ ਦੀ ਬੈਲਟ ਆ, ਇਹਨੇ ਬਣ ਕੇ 24 ਇੰਚ ਰੈਡੀ ਰਹਿ ਜਾਣਾਗਾ। ਇਸ ਤਰ੍ਹਾਂ ਜਦੋਂ ਆਪਣੀ ਬੈਲਟ ਮਤਲਬ ਕਿ ਸਹੀ ਪਈ ਹੁੰਦੀ ਆ, ਜ਼ਿਆਦਾ ਟਾਈਟ ਨਹੀਂ ਹੁੰਦੀ, ਫਿਰ ਆਪਣੇ ਜਿਹੜੇ ਸਲਵਾਰ ਦੇ ਪੌਂਚੇ ਨੇ ਉਹ ਵੀ ਨਹੀਂ ਘੁੰਮਦੇ ਤੇ ਆਪਣੇ ਸਲਵਾਰ ਦੀ ਬੈਲਟ ਤੇ ਬਲ ਦੋਵੇਂ ਸਹੀ ਰਹਿੰਦੇ ਨੇ ਤੇ ਜਿਹੜੀ ਆਪਣੀ ਸਲਵਾਰ ਦੀ ਕਰੀਜ਼ ਆ ਉਹ ਬਿਲਕੁਲ ਸੈਂਟਰ 'ਚ ਬਣੀ ਰਹਿੰਦੀ ਹੈਗੀ। ਧੰਨਵਾਦ ਜੀ।